ਅੱਜ ਦੇਖਦੇ ਹਾਂ ਧੀਆਂ ਨੂੰ ਪਿਆਰ ਕਰਨ ਵਾਲੇ ਕਿੰਨੇ ਕੁ ਵੀਡੀਓ ਨੂੰ ਸ਼ੇਅਰ ਕਰਦੇ ਨੇ। ਇਹਨਾਂ ਧੀਆਂ ਨੇ ਕਿਸੇ ਇੱਕ ਪਿੰਡ ਜਾਂ ਸ਼ਹਿਰ ਦਾ ਨਹੀਂ ਜੀ, ਇਹਨਾਂ ਧੀਆਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਏ ਤੇ ਇਹ ਧੀਆਂ ਨੇ ਜਿਹੜੀਆਂ ਪੰਜਾਬ ਦੇ ਲਈ ਗੋਲਡ ਮੈਡਲ ਜਿੱਤ ਕੇ ਲਿਆਈਆਂ ਨੇ। ਤੇ ਤੁਸੀਂ ਜੇ ਇਸ ਵੀਡੀਓ ਨੂੰ ਸ਼ੇਅਰ ਕਰ ਦੋਗੇ ਨਾ, ਧੀਆਂ ਦਾ ਮਾਣ ਵੱਧ ਜੂਗਾ। ਕਮੈਂਟ ਬਾਕਸ ਦੇ ਵਿੱਚ ਜੇਕਰ ਵਾਹਿਗੁਰੂ ਲਿਖ ਦੋਗੇ ਤਾਂ ਇਹਨਾਂ ਧੀਆਂ ਨੂੰ ਹੋਰ ਹੌਸਲਾ ਮਿਲੂਗਾ ਕਿ ਸਾਡੀ ਸਪੋਰਟ ਦੇ ਵਿੱਚ ਲੱਖਾਂ ਲੋਕ ਖੜੇ ਨੇ ਤੇ ਸਾਨੂੰ ਪਿਆਰ ਕਰਦੇ ਨੇ। ਤੇ ਨਾਲ ਹੀ ਦੱਸਦਾ, ਇਹਨਾਂ ਧੀਆਂ ਨੂੰ ਮਾਲੀ ਸਹਾਇਤਾ ਦੀ ਵੀ ਲੋੜ ਹੈ। ਤੁਹਾਡੀ ਇੱਕ ਇੱਕ ਰੁਪਏ ਨਾਲ ਧੀਆਂ ਆਪਣੇ ਦੇਸ਼ ਲਈ ਖੇਡ ਸਕਦੀਆਂ ਨੇ। ਬਹੁਤ ਗਰੀਬ ਘਰ ਦੀਆਂ ਧੀਆਂ ਨੇ ਤੇ ਅੱਜ ਗੋਲਡ ਮੈਡਲ ਜਿੱਤ ਕੇ ਆਈਆਂ ਨੇ ਤੇ ਤੁਹਾਡਾ ਹੱਕ ਬਣਦਾ ਹੈ ਕਿ ਇਹਨਾਂ ਧੀਆਂ ਨੂੰ ਸਪੋਰਟ ਕਰੀਏ। ਇਹ ਧੀਆਂ ਨੇ ਜੀ ਪਿੰਡ ਚਿੱਚੜ ਵਾਲੇ ਦੀਆਂ ਤੇ ਕਿੱਕ ਬਾਕਸਿੰਗ ਦੇ ਵਿੱਚ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਪ੍ਰਾਪਤ ਕੀਤਾ ਏ ਤੇ ਧੀਆਂ ਨੇ ਬਹੁਤ ਮਿਹਨਤ ਕੀਤੀ ਆ ਤਾਂ ਹੀ ਜਾ ਕੇ ਇਹ ਮਿਲਿਆ। ਤੇ ਧੀਆਂ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਏ ਕਿ ਨਸ਼ਿਆਂ ਨੂੰ ਛੱਡ ਕੇ ਜੇਕਰ ਆਪਾਂ ਸਹੀ ਰਾਹ ਚੁਣਾਂਗੇ ਤਾਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਹਾਂ। ਪਹਿਲਾਂ ਧੀ ਨਾਲ ਗੱਲ ਕਰਦੇ ਹਾਂ।
ਜੋ ਅੱਜ ਮਾਨ ਸਨਮਾਨ ਦਿੱਤਾ ਗਿਆ, ਇਹਦੇ ਬਾਰੇ ਅਸੀਂ ਮਤਲਬ ਕਿ ਜਿਹੜੀਆਂ ਪਿੰਡ ਦੀਆਂ ਕੁੜੀਆਂ ਨੇ ਉਹ ਵੀ ਅੱਗੇ ਆਉਣਾ ਚਾਹੁੰ ਆ ਆ ਜਾਣ ਕਿ ਜੇ ਜਿਵੇਂ ਅਸੀਂ ਜਿੱਤ ਕੇ ਆਏ ਹਾਂ ਵੀ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਵੀ ਅੱਗੇ ਐਵੇਂ ਹੀ ਜਿੱਤ ਕੇ ਆਉਣ। ਸਾਨੂੰ ਬਹੁਤ ਵਧੀਆ ਲੱਗਾ ਕਿ ਸਾਰੇ ਪਿੰਡਾਂ ਵਾਸੀਆਂ ਨੇ, ਸਾਰੇ ਜਿਹੜੇ ਸਰਪੰਚ, ਐਮ ਐਲ ਏ ਸਾਹਿਬ, ਇਹਨਾਂ ਨੇ ਸਨਮਾਨਿਤ ਕੀਤਾ, ਸਾਨੂੰ ਬਹੁਤ ਵਧੀਆ ਲੱਗਾ ਜੀ।
ਤੇ ਇੱਕ ਗੱਲ ਦੱਸੋ ਬੱਚੇ, ਜਿਹੜੀ ਤੁਸੀਂ ਖੇਡ ਖੇਡ ਕੇ ਆਏ ਹੋ, ਕਿਹੜੀ ਦਾ ਮੈਡਲ ਤੁਸੀਂ ਪ੍ਰਾਪਤ ਕੀਤਾ ਹੈ?
ਜੀ, ਇਹ ਵਾਕੋ ਇੰਡੀਆ ਹੈ, ਵਾਕੋ ਇੰਡੀਆ ਐਸੋਸੀਏਸ਼ਨ ਫੈਡਰੇਸ਼ਨ ਗੇਮ ਹੈ ਜੀ। ਹਾਂਜੀ ਬਈ, ਇਹ ਇਹ ਇਸ 'ਚ ਅਸੀਂ ਮੇਰੇ ਵੇਟ ਦੀਆਂ ਆਈਆਂ ਸੀ ਤਿੰਨ ਕੁੜੀਆਂ।
ਠੀਕ ਹੈ।
ਇਹ ਤਿੰਨਾਂ ਨਾਲ ਫਾਈਟ ਹੋਈ ਆ, ਇਹ ਤਿੰਨਾਂ 'ਚ ਨਾਲ ਫਾਈਟ ਕਰਕੇ ਮੈਂ ਫਸਟ ਪੋਜੀਸ਼ਨ ਕੱਢੀ ਹੈ। ਪਿੰਡ ਕਰੀਮਨਗਰ ਚਿੱਚੜਵਾਲਾ। ਅਸੀਂ ਗਏ ਸੀ, ਬਾਈ ਤਰੀਕ ਗਏ ਸੀ, ਛੱਬੀ ਤਰੀਕ ਅਸੀਂ ਵਾਪਸ ਆਏ ਹਾਂ। ਹਿਮਾਚਲ ਸੋਲਨ 'ਚ ਹੋਈ ਸੀ ਗੇਮ ਜੀ, ਪੰਜ ਦਿਨ ਲੱਗੇ
ਨੌਜਵਾਨਾਂ ਨੂੰ ਹੋਰ ਕੀ ਤੁਸੀਂ ਪ੍ਰੇਰਨਾ ਦੇਣਾ ਚਾਹੁੰਦੇ ਹੋ?
ਜੀ?
ਨੌਜਵਾਨਾਂ ਨੂੰ ਕੀ ਪ੍ਰੇਰਨਾ ਦਿੰਦੇ ਹੋ?
ਮੈਂ ਨੌਜਵਾਨਾਂ ਨੂੰ ਪ੍ਰੇਰਨਾ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਪਿੰਡ ਦੇ ਮੁੰਡੇ ਆ ਅੱਜ ਕੱਲ੍ਹ ਨਸ਼ੇ 'ਚ ਬਹੁਤ ਪੈ ਰਹੇ ਨੇ, ਉਹਨਾਂ ਨੂੰ ਗਰਾਊਂਡ ਦਿੱਤਾ ਜਾਵੇ ਜੋ ਕਿ ਉਹ ਉੱਥੇ ਪ੍ਰੈਕਟਿਸ ਕਰਕੇ ਪਿੰਡ ਦਾ ਨਾਂ ਉੱਚਾ ਕਰਵਾਉਣ ਅਤੇ ਆਪਣੀ ਮਿਹਨਤ ਜਾਰੀ ਰੱਖਣ।
ਸਰ, ਇਹ ਜਿਹੜੀਆਂ ਬੱਚੀਆਂ ਦੋ ਗੋਲਡ ਮੈਡਲ ਜਿੱਤ ਕੇ ਆਈਆਂ ਨੇ, ਕਦੋਂ ਤੋਂ ਜਿਹੜੀ ਮਿਹਨਤ ਹੈ ਇਹਨਾਂ ਬੱਚਿਆਂ ਦੀ ਚੱਲ ਰਹੀ ਹੈ?
ਇਹਨਾਂ ਨੂੰ ਸਰ ਤਕਰੀਬਨ ਲਗਭਗ ਦੋ ਸਾਲ ਹੋ ਗਏ ਨੇ। ਇਹ ਪਹਿਲਾਂ ਸਰਕਾਰੀ ਸਕੂਲ 'ਚ, ਉਸ ਤੋਂ ਬਾਅਦ ਏ ਪੀ ਐਸ ਸਕੂਲ 'ਚ ਪ੍ਰੈਕਟਿਸ ਕਰਦੀਆਂ ਰਹੀਆਂ ਬੱਚੀਆਂ, ਮਿਹਨਤ ਕਰਦੀਆਂ ਰਹੀਆਂ। ਉਸ ਤੋਂ ਬਾਅਦ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਮੌਕਾ ਦਿੱਤਾ। ਪਹਿਲਾਂ ਡਿਸਟ੍ਰਿਕਟ ਲੈਵਲ 'ਤੇ, ਫਿਰ ਸਟੇਟ ਲੈਵਲ 'ਤੇ ਤਿੰਨ ਚਾਰ ਜਗ੍ਹਾ ਇਹਨਾਂ ਦੀ ਫਾਈਟ ਹੋਈ। ਉਸ ਤੋਂ ਬਾਅਦ ਇਹਨਾਂ ਨੂੰ ਮੌਕਾ ਮਿਲਿਆ ਨੈਸ਼ਨਲ 'ਚ।
ਅੱਜ ਨੈਸ਼ਨਲ 'ਚੋਂ ਇਹ ਬੱਚਿਆਂ ਨੇ ਫਸਟ ਪੋਜੀਸ਼ਨ ਗੋਲਡ ਮੈਡਲ ਹਾਸਲ ਕੀਤਾ। ਸਾਨੂੰ ਮਾਣ ਹੈ ਆਪਣੇ ਬੱਚਿਆਂ ਤੇ ਤੇ ਮੈਂ ਇਹੀ ਪੇਰੈਂਟਸ ਨੂੰ ਬੇਨਤੀ ਕਰਦਾ ਵੀ ਬੇਟੀ ਪੜ੍ਹਾਓ, ਬੇਟੀ ਬਚਾਓ। ਜਿਵੇਂ ਧੀਆਂ ਅੱਗੇ ਆ ਕੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਦੀਆਂ ਨੇ, ਇਸ ਤਰ੍ਹਾਂ ਹੀ ਇਹਨਾਂ ਬੱਚਿਆਂ ਨੇ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਹਲਕੇ ਦਾ, ਆਪਣੇ ਪੂਰੇ ਭਾਰਤ ਮਤਲਬ ਪੰਜਾਬ ਦਾ ਨਾਂ ਰੋਸ਼ਨ ਕੀਤਾ।